ਅਸੀਂ ਇੱਥੇ ਦਰਬਾਰ ਸਾਹਿਬ ਅ, ਸ਼੍ਰੀ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਨ ਆਏ ਹਾਂ। ਉਹਨਾਂ ਦੀ ਕਿਰਪਾ ਨਾਲ ਮੇਰਾ ਗੋਲਡ ਮੈਡਲ ਆਇਆ ਏਸ਼ੀਅਨ ਬਾਕਸਿੰਗ ਚੈਂਪੀਅਨਸ਼ਿਪ 'ਚ। ਅਬੂ ਧਾਬੀ ਯੂ ਏ ਈ 'ਚ ਚੈਂਪੀਅਨਸ਼ਿਪ ਹੈਲਡ ਹੋਈ ਸੀ। ਉੱਥੇ ਅ, ਕਜ਼ਾਕਿਸਤਾਨ ਨੂੰ ਹਰਾ ਕੇ ਮੇਰਾ ਗੋਲਡ ਮੈਡਲ ਆਇਆ।
ਅਗਲਾ ਟਾਰਗੇਟ ਕੀ ਹੈ?
ਅਗਲਾ ਅਗਰ ਵਰਲਡ ਚੈਂਪੀਅਨਸ਼ਿਪ ਹੁੰਦੀ ਹੈ ਸਾਡੀ ਸਬ ਜੂਨੀਅਰਸ ਦੀ, ਤਾਂ ਉਹਦੇ ਵਿੱਚ ਵੀ ਇੱਦਾਂ ਹੀ ਅ, ਬਾਬਾ ਜੀ ਦੀ ਕਿਰਪਾ ਨਾਲ ਅਗਰ ਅ, ਮੌਕਾ ਮਿਲਿਆ ਤਾਂ ਇੱਦਾਂ ਹੀ ਅ, ਦੇਸ਼ ਅਤੇ ਕੌਮ ਦਾ ਨਾਂ ਰੌਸ਼ਨ ਕਰਨਾ। ਬਹੁਤ ਚੰਗਾ ਲੱਗ ਰਿਹਾ ਹੈ। ਸਭ ਕੁਛ ਅ, ਗੁਰੂ ਦੀ ਕਿਰਪਾ ਹੀ ਹੈਗੀ ਹੈ। ਉਹਨਾਂ ਦੀ ਕਿਰਪਾ ਤੋਂ ਬਿਨਾਂ ਕੁਛ ਪੱਤਾ ਵੀ ਨਹੀਂ ਹਿਲਦਾ ਉਹਨਾਂ ਦੀ ਮਰਜ਼ੀ ਤੋਂ ਬਿਨਾਂ, ਅਤੇ ਉਹਨਾਂ ਦੀ ਕਿਰਪਾ ਹੋਈ ਹੈ ਅਤੇ ਇੱਥੇ ਇੱਥੇ ਆ ਕੇ ਅਸੀਂ ਗੋਲਡ ਮੈਡਲ ਜਿੱਤਿਆ, ਉੱਥੇ ਜਾ ਕੇ ਅਸੀਂ ਗੋਲਡ ਮੈਡਲ ਜਿੱਤਿਆ ਅਤੇ ਇੰਡੀਆ ਦਾ ਫਲੈਗ ਉੱਪਰ ਲੈ ਕੇ ਗਏ ਹਾਂ ਅਤੇ ਕੌਮ, ਦੇਸ਼ ਅਤੇ ਕੌਮ ਦਾ ਨਾਂ ਰੌਸ਼ਨ ਕੀਤਾ।
ਅੱਜ ਸਾਡੇ Punjab ਦੀ ਬੇਟੀ ਨੇ ਸਾਡੇ ਦੇਸ਼ ਦਾ ਨਾਮ ਰੋਸ਼ਨ ਕੀਤਾ। ਯੂ ਏ ਈ ਦੇ ਵਿੱਚ ਹੋਈਆਂ ਜਿਹੜੀਆਂ ਅ, ਏਸ਼ੀਅਨ ਗੇਮਾਂ, ਉਹਦੇ ਵਿੱਚ ਸੱਤਰ ਕਿਲੋ ਕੁਸ਼ਤੀ ਮੁਕਾਬਲੇ, ਬਾਕਸਿੰਗ ਮੁਕਾਬਲੇ ਦੇ ਵਿੱਚ ਇਸ ਬੇਟੀ ਨੇ, Punjab ਦੀ ਬੇਟੀ ਗੁਰਸੀਰਤ ਕੌਰ ਨੇ ਜੋ ਉੱਥੇ ਗੋਲਡ ਮੈਡਲ ਹਾਸਲ ਕੀਤਾ, ਇਹਦੇ ਵਾਸਤੇ ਸਾ- ਸਾਡੇ ਵਾਸਤੇ ਬਹੁਤ ਮਾਣ ਦੀ ਗੱਲ ਹੈ, ਪਰਿਵਾਰ ਵਾਸਤੇ, Punjab ਵਾਸਤੇ, ਦੇਸ਼ ਵਾਸਤੇ ਬਹੁਤ ਮਾਣ ਦੀ ਗੱਲ ਹੈ, ਕਿਉਂਕਿ ਇੱਕ ਅ, ਇੰਨੀ ਨਾਈਨਥ ਕਲਾਸ 'ਚ ਪੜ੍ਹਦੀ ਲੜਕੀ ਜਿਹੜੀ ਏਸ਼ੀਅਨ ਖੇਡ ਕੇ ਉਹ 'ਚ ਗੋਲਡ ਮੈਡਲ ਲਿਆਉਣਾ Punjab ਵਾਸਤੇ ਬਹੁਤ ਹੀ ਸੁਭਾਗਾ ਦਿਨ ਹੈ, ਕਿਉਂਕਿ Punjab ਦੇ ਚੰਗੇ ਦਿਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ। ਤੁਸੀਂ ਇੱਥੋਂ ਦੇਖ ਸਕਦੇ ਹੋ ਕਿ ਸਾਡਾ Punjab ਇਹਨਾਂ ਗੇਮਾਂ ਦੇ ਵਿੱਚ ਕਾਫੀ ਪਿਛੜਿਆ ਹੋਇਆ ਸੀ। ਸੋ ਇਹ ਮਾਪਿਆਂ ਦੇ ਹੌਸਲੇ ਸਦਕਾ, ਕੋਚ ਸਾਹਿਬਾਨ ਦੇ ਹੌਸਲੇ ਸਦਕਾ, ਅਕੈਡਮੀ ਦੇ ਹੌਸਲੇ ਸਦਕਾ ਇਹ ਲੜਕੀ ਖੇਡੀ ਹੈ। ਸੋ ਇਹਨੇ Punjab ਦਾ ਨਾਮ ਰੋਸ਼ਨ ਕੀਤਾ। ਮੈਂ ਸਾਰੇ ਪਰਿਵਾਰ ਨੂੰ ਤੇ ਖਾਸ ਕਰਕੇ Punjab ਵਾਸੀਆਂ ਨੂੰ ਵਧਾਈਆਂ ਦਿੰਦਾ ਤੇ ਇਹ ਵੀ ਸੰਦੇਸ਼ ਕਰਦਾ ਕਿ ਆਪਾਂ ਬੇਟੀਆਂ ਨੂੰ ਕਿਸੇ ਵੀ ਪੱਖੋਂ ਜਿਹੜਾ ਉਹ ਨੈਗਲੈਕਟ ਨਾ ਕਰੀਏ, ਇਹਨਾਂ ਦੇ ਹੁਨਰ ਜੋ ਇਹਨਾਂ ਦੇ ਵਿੱਚ ਹੈਗਾ ਉਹਨੂੰ ਅੱਗੇ ਲੈ ਕੇ ਆਈਏ ਤਾਂ ਜੋ Punjab ਦਾ ਤੇ ਦੇਸ਼ ਦਾ ਮਾਣ ਵਧਾ ਸਕਣ। ਸੋ ਮੈਂ ਇਸ ਨੂੰ ਅ, ਵਧਾਈ ਦਿੰਦਾ। ਅੱਜ ਇਸੇ ਖੁਸ਼ੀ ਦੇ ਵਿੱਚ ਸ਼ੁਕਰਾਨਾ ਕਰਨ ਵਾਸਤੇ ਬੇਟੀ ਪਹੁੰਚੀ ਹੈ ਪਰਿਵਾਰ ਸਮੇਤ। ਸੋ ਸਾਰੇ ਪਰਿਵਾਰ ਫ- ਅ, ਸਾਰੇ ਪਰਿਵਾਰ ਮੈਂਬਰ ਜਿਹੜੇ ਉਹ ਹਾਜ਼ਰ ਆ। ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਇੱਦਾਂ ਹੀ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਦੇ ਰਹੀਏ।
ਜਿਹੜੀ ਕੁੜੀ ਨੇ ਆਪਣਾ ਮੈਡਲ ਜਿੱਤਿਆ ਜੀ, ਉਹਨਾਂ ਦਾ ਸ਼ੁਕਰਾਨਾ ਕਰਨ ਆਏ ਹਾਂ, ਕਿਉਂਕਿ ਅਸੀਂ ਰਾ- ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਹੀ ਇਹ ਜਿਹੜੇ ਸਾਰੀ ਚੀਜ਼ਾਂ ਹੋਈਆਂ, ਉਹਦੇ ਕਰਕੇ ਹੀ ਹੈ ਜੀ। ਤੇ ਅਸੀਂ ਤਾਂ ਅ, ਮਤਲਬ ਨਾਲ ਸਪੋਰਟ ਕਰ ਸਕਦੇ ਹਾਂ, ਬਾਬੇ ਦੀ ਕਿਰਪਾ ਬਗੈਰ ਅਸੀਂ ਕਿਤੇ ਵੀ ਨਹੀਂ। ਤੇ ਨਾਲ ਜਿਹੜਾ ਪਰਿਵਾਰ ਹੈ ਉਹ ਸਾਰਾ ਨਾਲ ਸਪੋਰਟ ਤੇ ਹੈ ਜੀ।
ਕਿੰਨਾ ਕੁ ਮਾਣ ਹੈ ਜੀ ਬੇਟੀ ਦੇ?
ਇਹ ਕੁੜੀ ਨੇ ਸਾਨੂੰ ਕੀ ਕਹਿੰਦੇ, ਆਪਾਂ ਤਾਂ ਰੱਬ ਨਾਲ ਹੀ, ਰੱਬ ਸ਼ੁਕਰ ਸ਼ੁਕਰ ਹੀ ਇਹੀ ਹੈ ਜੀ ਕਿ ਵੀ ਰੱਬ ਨੇ ਇਹਦੇ ਕਰਕੇ ਸਾਨੂੰ ਜਾਣਦੇ ਲੋਕੀ, ਤੇ ਇਹੀ ਬਹੁਤ ਮਾਣ ਹੈ ਸਾਡੇ ਲਈ, ਪਰਿਵਾਰ ਲਈ ਬਹੁਤ ਵੱਡਾ ਮਾਣ ਹੈ ਜੀ ਇਹਦਾ ਕਿ ਕੁੜੀ ਨੇ ਬਹੁਤ ਮਿਹਨਤ ਕਰਕੇ ਇੱਥੇ ਪਹੁੰਚੀ ਹੈ।